ਦੇ ਗੁਰੂ ਐ ਕਹਿੰਦੇ ਆ ਵੀ ਜਿੱਦਾਂ ਤੁਹਾਨੂੰ ਕੋਈ ਫੈਕਟਰੀ ਆਰਡਰ ਦੇਤਾ ਹੀ ਮਾਲ ਗਲਤ ਲੈ ਆਏ ਆ ਨਹੀਂ ਨਹੀਂ ਪਤਾ ਕੀ ਗੱਲ ਆ ਦੇਖੋ ਲੋੜ ਬਗਲੇ ਨਹੀਂ ਨਹੀਂ ਵੇਖੋ ਮੈਂ ਉਹ ਬੰਦਾ ਨਹੀਂ ਹੈਗਾ ਸਾਨੂੰ ਤੇ ਕੋਈ ਫੋਨ ਤੇ ਵੀ ਕਹਿ ਦਿੰਦਾ ਉਹਨਾਂ ਰਾਹ ਜੜਕ ਲਿਆ ਮੈਨੂੰ ਮੈਂ ਤਾਂ ਉਹਨਾਂ ਦੇ ਪਿੰਡ ਤੁਰ ਪਿਆ ਵਾ ਪਹੀਨੇ ਵਧਿਆ ਗਏ ਸਾਡੇ ਕੋਲ ਤਾਂ ਚਾਰ ਚਾਰ ਰਣਾ ਵੀ ਕੋ ਰਾਸ਼ਨ ਲੈ ਜਾਏ ਕਹਿੰਦਾ ਵੀ ਤੇ ਨੌ ਮਹੀਨੇ ਨੰਦ ਲੈਣੀ ਕੋਈ ਗੱਲ ਨਹੀਂ ਸਾਡਾ ਤੁਹਾਨੂੰ ਵੱਡਾ ਦੇ ਦਿੰਨੇ ਆ ਤੇ ਪਿੰਡ ਬਣਦੇ ਹੋ ਜਾ ਇਸ ਪਰਮਾਨਦੇ ਪਿੰਡ ਚੌਕਰ ਦੀ ਬੋਰੀ ਧੰਨਵਾਦ ਨਹੀਂ ਮੈਂ ਕਿਹਾ ਜੇ ਵੱਧ ਚਾਹੀਦਾ ਸਾਡੇ ਕੋ ਆ ਜਿਓ ਨਹੀਂ ਲੈ ਚੌਕਰ ਦੀ ਬੋਰੀ ਕੱਢ ਲਓ ਇੱਕ ਚੁੱਕ ਲਓ ਤੇ ਜੇ ਚਾਹੀਦਾ ਹੋਇਆ ਕੋਈ ਚੌਕਰ ਫੀਲ ਸਾਨੂੰ ਫੋਨ ਕਰ ਲਿਓ ਤੇ ਆ ਜਿਓ ਸਾਡੇ ਕੋਲ ਤੁਸੀਂ ਪਾਣੀ ਕੀ ਕਰਨ ਦੇ ਜੇ ਦਾ ਸਬਦਾ ਵੇਖਣ ਨੇ ਕੋਈ ਆਉਂਦਾ ਕੱਢ ਲਓ ਲੜੋਗੇ ਤੇ ਨਹੀਂ ਨਹੀਂ ਧਿਆਣਾ ਲਿਓ ਉਹ ਵੱਟ ਚੌਕਰ ਪਾ ਲਈਓ ਕਿਹਨਾਂ ਸਾ ਜੂਰੀ ਬੁਲੀ ਆਹ ਕਹੋ ਨਾ ਆ ਬੜੀ ਗਾੜ ਹੈ ਮੈਂ ਉਸੇ ਵੇਲੇ ਮੈਂ ਚਪਲ ਨਹੀਂ ਪਾਈ ਉਸ ਨੇ ਭਜਾਇਆ ਮੈਂ ਮੋਟੀ ਭਜੇ ਨਹੀਂ ਕਰੀਏ ਉਹਨਾਂ ਨੇ ਸਾਰਿਆਂ ਨੇ ਮੱਲੋ ਜਾਣ ਬੁੱਝ ਕੇ ਤਰਲੇ ਕਢਾਏ ਤੇ ਮਗਰ ਮਗਰ ਇਹਨਾਂ ਨੇ ਸਾਨੂੰ ਭਜਾਇਆ ਕੋ ਮਿਲਿਆ ਨਹੀਂ ਅਜ ਤੱਕ ਨਹੀਂ ਮਿਲਿਆ ਜੀ ਚੰਗਾ ਜੀ ਦੋਸਤੋ ਅੱਜ 13ਵਾਂ ਦੇਣਾ ਇੱਥੇ ਅਜਨਾਲੇ ਦੇ ਵਿੱਚ ਸੇਵਾ ਨਿਭਾਉਂਦਿਆਂ ਨੂੰ ਔਰ ਰੋਜ਼ ਨਵੀਆਂ ਮੁਸ਼ਕਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਮੈਂ ਅੱਗੇ ਕਿਹਾ ਸੀਗਾ ਕਿ ਜਦੋਂ-ਜਦੋਂ ਪਾਣੀ ਉਤਰੂਗਾ ਅਸਲੀ ਮੁਸ਼ਕਲਾ ਉਦੋਂ ਲੋਕਾਂ ਦੀਆਂ ਪਤਾ ਲੱਗਣੀਆਂ ਨੇ ਔਰ ਪਿੰਡ-ਪਿੰਡ ਜਾ ਰਹੇ ਹਾਂ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸੁਣੀਆਂ ਵੀ ਜਾਣ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਵੇ ਔਰ ਜਿੰਨਾ ਕੁ ਯੋਗਦਾਨ ਪੈ ਸਕਦਾ ਜਾਂ ਕਿਸੇ ਕੋਲ ਪੁਆਇਆ ਜਾ ਸਕਦਾ ਵਾ ਉਹ ਵਿੱਚ ਪਾਇਆ ਜਾਵੇ ਅੱਜ ਦੇ ਦਿਨ ਦੇ ਵਿੱਚ ਮੈਂ ਕੱਲ ਵੀ ਇੱਕ ਬਜ਼ੁਰਗਾਂ ਬਾਰੇ ਦੱਸਿਆ ਸੀਗਾ ਕਿ ਵਿਚਾਰੇ ਬੜੀ ਦੂਰੋਂ ਉਹ ਫੀਡ ਤੇ ਚੌਕਰ ਲੈਣ ਆਏ ਸੀ ਸਾਡੇ ਕੋਲ ਅਸੀਂ ਉਹਨਾਂ ਦੇ ਹੱਥ ਪਿੰਡ ਵਾਸਤੇ ਰਾਸ਼ਨ ਵੀ ਭੇਜ ਦਿੱਤਾ ਚੌਕਰ ਵੀ ਭੇਜ ਦਿੱਤਾ ਫੀਡ ਵੀ ਭੇਜ ਦਿੱਤੀ ਜਿਹਦੇ ਵਿੱਚ ਮੈਂ ਕੱਲ ਕਿਹਾ ਸੀਗਾ ਵੀ ਹਾਲਾਤ ਕੀ ਨੇ ਲੋਕਾਂ ਦੇ ਕੱਲ ਮੈਨੂੰ ਭੁਲੇਖਾ ਲੱਗਾ ਸੀ ਉਹ ਆਂਦੇ ਜੀ ਮੇਰਾ ਬੇਟਾ ਨਸ਼ਾ ਕਰਦਾ ਅੱਜ ਉਹਨਾਂ ਮੈਨੂੰ ਦੱਸਿਆ ਕਿ ਨਹੀਂ ਮੇਰਾ ਬੇਟਾ ਨਸ਼ਾ ਕਰਕੇ ਮਰ ਚੁੱਕਾ ਵਾ ਮੇਰਾ ਪੋਤਾ ਵਾ ਤੇ ਨਾਲ ਪੋਤੀ ਆ ਮੇਰੀ ਨੋਹਾਂ ਘਰ ਦੇ ਵਿੱਚ ਤੇ ਕੋਸ਼ਿਸ਼ ਕੀਤੀ ਵੀ ਅੱਜ ਉਹਨਾਂ ਦੇ ਹੱਥ ਟਰਾਲੀ ਦੇ ਵਿੱਚ ਸਮਾਨ ਭੇਜਿਆ ਵੀ ਤੁਸੀਂ ਜਾ ਕੇ ਵੰਡੋ ਫੀਡ ਭੇਜੀ ਆ ਚੌਕਰ ਭੇਜਿਆ ਨਵੇਂ ਪਿੰਡ ਇੱਥੇ ਹਰੜੀ ਟਰਾਲੀ ਲਦਾ ਕੇ ਭੇਜੀ ਆ ਮਿਆਦੀਆਂ ਤੋਂ ਇੱਕ ਫੋਨ ਆਇਆ ਸੀ ਮੈਨੂੰ ਇੱਕ ਸਿੰਘ ਦੀ ਮਤਲਬ ਮੈਨੂੰ ਵਾਇਸ ਮੈਸੇਜ ਆਇਆ ਕਿ ਮੈਂ ਕਿਤੇ ਲੈਣ ਗਿਆ ਤੇ ਮੇਰੀ ਬੇਇਜ਼ਤੀ ਕੀਤੀ ਆ ਵੀ ਵੋਟਾਂ ਕਿਨੂੰ ਪਾਈਆਂ ਤੇ ਫਲਾਣੀ ਚੀਜ਼ ਕਿਹੜੀ ਕੀਤੀ ਆ ਉਹਦੇ ਪਿੰਡ ਅਸੀਂ ਕੋਸ਼ਿਸ਼ ਕੀਤੀ ਗੱਡੀ ਦੇ ਵਿੱਚ ਸਮਾਨ ਲੈ ਗਏ ਆ ਪਰ ਜਾ ਨਹੀਂ ਸੀ ਜਾਂਦਾ ਰਸਤੇ 'ਚੋਂ ਕਿਸੇ ਦੀ ਟਰੈਕਟਰ ਟਰਾਲੀ ਦੀ ਮਤ ਲਈ ਤੇ ਉਹਦੇ ਘਰ ਜਿਹੜਾ ਉਹ ਫੀਡ ਤੇ ਚੌਕਰ ਪੰਜਾ ਸੱਤਾ ਪਰਿਵਾਰਾਂ ਵਾਲੇ ਜਿਹੜਾ ਪਹਚਾ ਕੇ ਆਏ ਆ ਔਰ ਜਦੋਂ ਰਾਹ ਦੇ ਵਿੱਚ ਪਿੰਡ ਆਇਆ ਕੜਿਆਲ ਮਨ ਮੁਸ਼ਕਲਾਂ ਦੱਸਣ ਲੱਗਾ ਕਿ ਅੱਗੋਂ-ਅੱਗੋਂ ਕਿਹੜੀਆਂ ਸਾਹਮਣੇ ਆ ਰਹੀਆਂ ਵਾਂ ਔਰ ਜਿਨ੍ਹਾਂ ਲਈ ਜੂਝਣਾ ਪੈਣਾ ਵਾ ਜਿਨ੍ਹਾਂ ਲਈ ਸਾਰਿਆਂ ਨੂੰ ਹੈਲਪ ਕਰਨੀ ਪੈਣੀ ਆ ਉਹਦੇ ਪਿੰਡ ਦੇ ਵਿੱਚ ਮੈਂ ਨੌਜਵਾਨਾਂ ਕਦੇ ਕੋਲ ਖਲੋਕ ਜਾਂਦਾ ਜੀ ਸਾਡੇ 800 ਕਿੱਲਾ ਪੈੜੀ ਆ ਔਰ 2 300 ਕਿੱਲਾ ਜਿਹੜੀ ਇਹੋ ਜੀ ਆ ਜਿਹੜੀ ਲੋਕਾਂ ਨੇ ਠੇਕੇ ਤੇ ਲਈ ਹੋਈ ਆ ਜ਼ਮੀਨ ਔਰ ਇੱਕ-ਇੱਕ ਕਿੱਲਾ ਦੋ-ਦੋ ਕਿੱਲੇ ਜਾਂ ਤਿੰਨ-ਤਿੰਨ ਕਿੱਲੇ ਹੋਣਗੇ ਬਾਕੀ ਜਿਹੜੀ ਆ ਮਤਲਬ ਸਾਰੀ ਲੋਕਾਂ ਨੇ ਠੇਕੇ ਤੇ ਜ਼ਮੀਨ ਲਈ ਆ ਔਰ ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਵਾ ਮੇਰਾ ਖਿਆਲ ਆ ਵੀ ਕਿੱਲਾ ਇੱਕ ਬੀਜਣ ਦੇ ਉੱਤੇ 10 ਤੋਂ 15000 ਰੁਪਈਆ ਜਿਹੜਾ ਉਹ ਖਰਚਾ ਆ ਜਾਂਦਾ ਫਸਲ ਤਿਆਰ ਕਰਨ ਦੇ ਉੱਤੇ ਕਿਉਂ ਰੱਬ ਨੇ ਇੰਨਾ ਹੀ ਆਉਂਦਾ 10 ਤੋਂ 15000 ਜਿਹੜਾ ਖਰਚਾ ਆ ਜਾਂਦਾ ਵਾ ਤੇ ਜੇ ਠੇਕਾ ਲਿਆ ਵਾ ਤੇ ਠੇਕਾ ਵੀ 60000 ਤੋਂ ਲੈ ਕੇ ਤੇ ਕਿਤੇ 75000 ਰੁਪਈਆ ਰੇਟ ਆ ਉਹਦੇ ਹਿਸਾਬ ਦੇ ਨਾਲ ਜਦੋਂ ਠੇਕਾ ਲਈਦਾ ਵਾ ਠੇਕੇ ਤੇ ਪੈੜੀ ਲਈਦੀ ਆ ਤੇ ਪੈਸੇ ਅਡਵਾਂਸ ਹੀ ਦੇ ਦਿੱਤੇ ਜਾਂਦੇ ਆ ਹੁਣ ਮੈਂ ਵੀ ਦੱਸਣਾ ਚਾਹੁੰਦਾ ਜੇ ਸਰਕਾਰ ਵੱਲੋਂ ਮੁਆਵਜ਼ਾ ਵੀ ਆਇਆ ਕੱਲ ਮੋਦੀ ਸਾਹਿਬ ਵੀ ਆਏ ਸੀ ਪੰਜਾਬ ਸਰਕਾਰ ਵੀ ਅਨਾਉਂਸ ਕਰ ਰਹੀ ਆ ਵੱਧ ਤੋਂ ਵੱਧ ਪੈਸੇ ਕਿੰਨੇ ਮਿਲਣੇ ਆ 20 ਤੋਂ 25000 ਰੁਪਇਆ ਮੁਆਵਜ਼ਾ ਮਿਲਣਾ ਵਾ 20 25000 ਦੇ ਨਾਲ ਜਿਹਨੇ ਠੇਕਾ ਲਿਆ ਹੋਊਗਾ ਉਹ ਅਗਲੇ ਨੂੰ ਛੱਡ ਵੀ ਦੇਊਗਾ ਤੇ ਮੇਰਾ ਖਿਆਲ ਆ ਵੀ 50000 ਰੁਪਇਆ ਕਿਸੇ ਨੇ ਨਹੀਂ ਛੱਡਣਾ ਤੇ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਹਾਡੀ ਹੈਲਪ ਕੀ ਕਰ ਸਕਦੇ ਆ ਉਹਨਾਂ ਸਾਨੂੰ ਕਿਹਾ ਕਿ ਜਿਨਨੇ ਜਿਨਨੇ ਵੀ ਠੇਕੇ ਦੇ ਉੱਤੇ ਪਹਿਲੀ ਲਈ ਆ ਕਮ ਸੇ ਕਮ ਉਹਦੀ ਬਜਾਈ ਦਾ ਬੰਦੋਬਸਤ ਹੋ ਜਵੇ ਜਿਹਦੇ ਵਿੱਚ ਡਾਇਆ ਲੱਗਣੀ ਆ ਬੀਜ ਲੱਗਣਾ ਵਾ ਤੇ ਡੀਜ਼ਲ ਲੱਗਣਾ ਵਾ ਇਹਦਾ ਟੋਟਲ ਖਰਚਾ ਜਿਹੜਾ ਆਉਂਦਾ ਵਾ ਉਹ 4000 ਰੁਪਿਆ ਆਉਂਦਾ ਵਾ ਡਾਇਆ ਦਾ ਬੀਜ ਦਾ ਤੇ ਡੀਜ਼ਲ ਦਾ ਔਰ ਮੈਂ ਉਹਨਾਂ ਨੂੰ ਕਹਿ ਜੀ ਜਿੰਨੀ ਸਾਡ ਕੋਲ ਮੈਂ ਸਾਰਿਆਂ ਨੂੰ ਕਹਿਣਾ ਜਿੰਨੀ ਕਿਸੇ ਕੋਲੋ ਕੋਸ਼ਿਸ਼ ਹੋ ਸਕਦੀ ਆ ਯਾਰ ਕੋਈ ਇੱਕ ਕਿੱਲੇ ਦਾ ਖਰਚਾ ਚੁੱਕ ਲਵੇ ਕੋ 100 ਕਿੱਲੇ ਦਾ ਚੁੱਕ ਲਵੇ ਕੋ 200 ਕਿੱਲੇ ਦਾ ਚੁੱਕ ਲਵੇ ਮੈਨੂੰ ਬੜੇ ਦਿਨਾਂ ਤੋਂ ਫੋਨ ਕੰਡ ਹੈ ਆਸਟ੍ਰੇਲੀਆ ਤੋਂ ਨੇ ਕਰਨ ਧਵਨ ਉਹਨਾਂ ਦੇ ਨਾਲ ਨੇ ਰਗਵੀਰ ਨਿਜਰ ਉਹ ਮੇਰੇ ਕਲਾਸ ਫੈਲੋ ਰਹੇ ਨੇ ਔਰ ਬਹੁਤ ਦਿਨ ਤੋਂ ਸਾਡੇ ਨਾਲ ਉਹ ਲੱਗੇ ਸੀਗੇ ਵੀ ਮੈਨੂੰ ਸਾਡੀ ਸੇਵਾ ਲਵਾਓ ਤੇ ਮੇਰੀ ਇੱਕੋ ਬੇਨਤੀ ਹੁੰਦੀ ਆ ਵੀ ਸੇਵਾ ਸੁੱਟਣੀ ਨਹੀਂ ਨੀਗੀ ਜਿੱਥੇ ਕਿਤੇ ਲੋਡ ਹੋਊਗੀ ਤੁਹਾਡੀ ਲਵਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਹੱਥੀਂ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਲੱਗੂਗਾ ਵੀ ਸਾਡੇ ਪੈਸੇ ਜਿਹੜੇ ਕਿਸੇ ਚੰਗੀ ਥਾਂ ਤੇ ਲੱਗੇ ਆ ਪਰ ਕਈ ਸੰਗਤ ਬਹੁਤ ਕਾਲੀ ਪੈਂਦੀ ਆ ਮੈਨੂੰ ਬਾਹਰੋਂ ਬਹੁਤ ਫੋਨ ਆਉਂਦੇ ਨੇ ਕਿ ਸਾਡੇ ਪੈਸੇ ਲਵਾ ਦਿਓ ਜੀ ਸਾਨੂੰ ਦੱਸ ਦਿਓ ਕਿੱਥੇ ਸੇਵਾ ਮੈਂ ਉਹਨਾਂ ਨੂੰ ਫਿਰ ਕਹਿ ਦਿੰਨਾ ਭਾਈ ਕਿਸੇ ਹੋਰ ਨੂੰ ਪੁੱਛ ਲਓ ਕਿਸੇ ਹੋਰ ਨੂੰ ਪੁੱਛੋਗੇ ਅਜੀ ਤਾਂ ਸਿੱਧੀ ਤੁਹਾਡੇ ਕੋਲੋਂ ਸੇਵਾ ਹਿੱਤੇ ਕਰਾ ਸਕਦੇ ਆ ਔਰ ਅੱਜ ਜਦੋਂ ਮੈਂ ਕਰਨ ਤਾਂ ਬਣਾਉਣ ਦੇ ਨਾਲ ਹੀ ਗੱਲ ਕੀਤੀ ਆ ਉਹਨਾਂ ਨੂੰ ਮੈਂ ਦੱਸਿਆ ਕਿ 4000 ਰੁਪਇਆ ਇੱਕ ਕਿੱਲੇ ਦੇ ਉੱਤੇ ਖਰਚਾ ਆਉਂਦਾ ਔਰ ਇੱਕ ਮਿੰਟ ਦੇ ਵਿੱਚ ਉਹਨਾਂ ਕਹਤਾਂ ਕਿ 250 ਕਿੱਲੇ ਦਾ ਖਰਚਾ ਜਿਹੜਾ ਮੈਂ ਚੁੱਕਦਾ ਵਾ ਇਹ ਮਤਲਬ 250 ਕਿੱਲੇ ਦਾ ਖਰਚਾ ਜਿਹੜਾ 10 ਲੱਖ ਰੁਪਇਆ ਬਣਦਾ ਵਾ ਉਹ ਜਿੱਥੇ-ਜਿੱਥੇ ਵੀ ਤੁਸੀਂ ਸਰਵੇ ਕਰ ਲੋਗੇ ਜਿੱਥੇ-ਜਿੱਥੇ ਵੀ ਵਾਕਿਆਈ ਜਿਨ੍ਹਾਂ ਲੋਕਾਂ ਨੇ ਠੇਕੇ ਦੇ ਉੱਤੇ ਲੈ ਕੇ ਪੈੜੀ ਬੀਜੀ ਆ ਜਿਨ੍ਹਾਂ ਦਾ ਵਾਕਿਆਈ ਬੜਾ ਨੁਕਸਾਨ ਹੋਇਆ ਵਾ ਨੁਕਸਾਨ ਤੇ ਸਾਰਿਆਂ ਦਾ ਹੀ ਬਹੁਤ ਹੋਇਆ ਵਾ ਪਰ ਜਿਨ੍ਹਾਂ ਦਾ ਲੱਕ ਨਾ ਟੁੱਟੇ ਉਹ ਕਰਜ਼ੇ ਦੀ ਮਾਰੇ ਠਾ ਜਣੇ ਆ ਕਮ ਸੇ ਉਹ ਤੁਸੀਂ ਸਾਡੇ ਕੋਲ 250 ਕਿੱਲੇ ਦੀ ਸੇਵਾ ਜਿਹੜੀ ਉਹ ਨਿਭਾ ਲਓ ਔਰ ਇਹਦੇ ਲਈ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਕ ਰੀਤ ਹੀ ਹੁੰਦੀ ਆ ਸ਼ੁਰੂ ਕਰਨ ਦੀ ਅਸੀਂ ਘਰ ਬਣਾਉਣ ਦੀ ਰੀਤ ਵੀ ਸ਼ੁਰੂ ਕੀਤੀ ਆ ਉਹ ਸਾਦਾ ਸਾਨੂੰ ਵੇਖ ਕੇ ਹੋਰ ਲੋਕ ਵੀ ਲੱਗ ਜਾਣ ਪਹਿਲੇ ਦਿਨ ਸੇਵਾ ਪਾਣੀ ਦੇ ਵਿੱਚ ਵੜ ਕੇ ਕੀਤੀ ਸੀ ਤੇ ਸਾਡੇ ਤੋਂ ਬਾਅਦ ਸਾਰੇ ਹੀ ਪਾਣੀ 'ਚ ਵਰਗੇ ਸੀਗੇ ਇਸ ਤਰੀਕੇ ਅਸੀਂ ਇੱਕ ਨਵੀਂ ਜ਼ਿੰਮੇਵਾਰੀ ਨਿਭਾਉਣ ਜਾ ਰਹੇ ਆ ਕਿ ਜਿੰਨੀ ਵੀ ਸਾਡੇ ਕੋ ਹੋ ਸਕੀ ਇੱਕ ਪਿੰਡ ਦੇ ਵਿੱਚ ਜੇ 100 ਕਿੱਲਾ ਹੋਊਗੀ 200 ਕਿੱਲਾ ਠੇਕੇ ਤੇ ਹੋਊਗੀ ਉਹਦਾ ਜਿਹੜਾ ਬਜਾਈ ਦਾ ਬੰਦੋਬਸਤ ਕਰਨ ਦੀ ਕੋਸ਼ਿਸ਼ ਕਰਾਂਗੇ 250 ਕਿੱਲੇ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਕਰਨ ਤਾਂ ਬਣਾਉਣਾ ਨੇ ਲੈ ਲਈ ਆ ਔਰ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਐਸ ਤੋਂ ਬਾਅਦ ਆ ਇਹ ਜਿਹੜੀਆਂ ਮੁਸ਼ਕਲਾਂ ਲੋਕਾਂ ਸਾਹਮਣੇ ਆ ਹੀ ਨਹੀਂ ਸੀ ਰਹੀਆਂ ਮੈਂ ਫਿਰ ਗੱਲ ਦਰੋਂ ਲੱਗਾ ਮੈਂ ਦਵਾਈ ਦਿੱਤੀ ਸੀਗੀ ਕਿ ਜਦੋਂ ਪਾਣੀ ਲੱਥੂਗਾ ਉਸ ਤੋਂ ਬਾਅਦ ਲੋਕਾਂ ਦੀਆਂ ਮੁਸ਼ਕਲਾਂ ਸਾਹਮਣੇ ਆਉਣੀਆਂ ਨੇ ਲੋਕਾਂ ਦੀਆਂ ਛੱਤਾਂ ਡਿੱਗੀਆਂ ਨੇ ਲੋਕਾਂ ਨੂੰ ਬੀਜਣ ਦੀ ਵੀ ਪੈਸੇ ਪੈੜੀ ਨਹੀਂ ਹੋਣੀ ਅਗਲੀ ਫਸਲ ਲਈ ਸੋ ਜਿੱਥੇ ਜਿੱਥੇ ਵੀ ਲੋਡ ਹੋਈ ਮਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿੱਥੇ ਕੋ ਰਾਸ਼ਨ ਭੇਜਣ ਦੀ ਲੋਡ ਆ ਇਹ ਚੀਜ਼ਾਂ ਬਾਅਦ ਦੀਆਂ ਰਹਿ ਗਈਆਂ ਰਾਸ਼ਨ ਤੇ ਆ ਗਿਆ ਬਹੁਤ ਜ਼ਿਆਦਾ ਜੇ ਕਿਤੇ ਫਿਰ ਵੀ ਅੱਜ ਵੀ ਮੈਂ ਜਿਹੜੇ ਪਿੰਡ ਦੇ ਵਿੱਚ ਗਿਆ ਆਂ ਕਈ ਸ਼ਰਮ ਨਾਲ ਮੰਗਦੇ ਹੀ ਨਹੀਂਗੇ ਮੈਂ ਉਹਨਾਂ ਨੂੰ ਵੀ ਕਿਹਾ ਜੀ ਸਾਡੇ ਕੋਲ 100 ਬੋਰੀ ਚੌਕ ਰਿਆ ਫੀਡ ਆ ਜਦੋਂ ਮਰਜ਼ੀ ਆ ਕੇ ਚੋਕ ਕੇ ਲੈ ਜਾਓ ਕਈਆਂ ਲੋਕਾਂ ਨੇ ਮੰਗਿਆ ਵੀ ਨਹੀਂ ਹੈਗਾ ਅਸੀਂ ਪਿੰਡ ਪਿੰਡ ਜਾ ਕੇ ਉਹਦੇ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਆਂ ਔਰ ਇਹ 250 ਕਿੱਲੇ ਦੀ ਜਿਹੜੀ ਜ਼ਿੰਮੇਵਾਰੀ ਕਰਨ ਤਾਂ ਬਣਾਉਣਾ ਨੇ ਲਈ ਆ ਰਗਵੀਰ ਰਿਜਰ ਹੋਣਾ ਨੇ ਲਈ ਆ ਸਭ ਤੋਂ ਪਹਿਲਾਂ ਪਹਿਲ ਕਰਨ ਦੇ ਉੱਤੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਕਿ ਪ੍ਰਮਾਤਮਾ ਤੁਹਾਨੂੰ ਜੀਂਦਾ ਵਸਦਾ ਰੱਖੇ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਵੀ ਤਰੱਕੀਆਂ ਰੱਖੇ ਤੁਹਾਡੇ ਮਨ ਦੇ ਵਿੱਚ ਪੰਜਾਬ ਦਾ ਆਪਣੇ ਸ਼ਹਿਰ ਦਾ ਜਿਹੜਾ ਉਹ ਦਰਦ ਹੈ ਉਹ ਜਗਾਈ ਰੱਖੇ ਤਾਂ ਜੋ ਕਿਸੇ ਦੀ ਹੱਲ ਪਹੁੰਚ ਸਕੇ ਤਾਂ ਜੋ ਕਿਸੇ ਦੀ ਮਦਦ ਹੋ ਸਕੇ ਮੇਰੀ ਬੇਨਤੀ ਆ ਕਿ ਕਮ ਸੇ ਕਮ ਅਸੀਂ ਜਿਹੜੇ ਵੀ ਪਿੰਡ ਦੇ ਵਿੱਚ ਇਹ ਮਤਲਬ ਕਰਨ ਦੀ ਕੋਸ਼ਿਸ਼ ਕਰਾਂਗੇ ਜਿੱਥੇ ਠੇਕੇ ਦੇ ਉੱਤੇ ਪਹਿਲੀ ਆ ਜਿਹਦੇ ਵਿੱਚ ਬਜਾਈ ਦਾ ਉੱਤੇ ਖਰਚਾ ਦੇਣਾ ਵਾ ਉਹ ਸਾਨੂੰ ਅਸੀਂ ਪਿੰਡ ਦੇ ਵਿੱਚ ਪਹਿਲੇ ਪਿੰਡ ਜਿੱਥੇ ਅਸੀਂ ਗਏ ਸੀ ਕੜਿਆਲ ਉੱਥੋਂ ਹੀ ਸ਼ੁਰੂਆਤ ਕਰ ਲਾਂਗੇ ਉਹਦਾ ਸਰਵੇ ਜਿਹੜਾ ਸਾਡੇ ਬੰਦੇ ਕਰ ਲੈਣਗੇ ਕਿ ਵਾਕਿਆ ਹੀ ਸਹੀ ਆ ਝੂਠ ਜਿਹੜਾ ਨਾਲ ਲਖਾਇਆ ਜਾਵੇ ਉਹਦੇ ਨਾਲ ਦੇਣ ਵਾਲੇ ਦਾ ਵੀ ਮਤਲਬ ਦਿਲ ਦੁਖੂਗਾ ਔਰ ਸਾਡਾ ਜਿਹੜੇ ਜਿਹੜੇ ਜਰੀਆ ਬਣੇ ਆ ਸਾਡਾ ਵੀ ਦਿਲ ਦੁਖੂਗਾ ਸਚਾਈ ਜਿਹੜੀ ਦੱਸੀ ਜਾਵੇ ਵੀ ਜਿਹਦੀ ਜਿੰਨੀ ਜਿੰਨੀ ਪੈੜੀ ਆ ਠੇਕੇ ਦੇ ਉੱਤੇ ਜਿਹੜੀ ਉਹਨੇ ਲੈ ਕੇ ਬੀਜੀ ਆ ਸਿਰਫ ਉਹ ਠੇਕੇ ਦੇ ਉੱਤੇ ਹੀ ਨਿਰਭਰ ਸੀਗਾ ਉਹਦੀ ਬਜਾਈ ਦਾ ਬੰਦੋਬਸਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਮੈਂ ਫਿਰ ਕਹਿੰਨਾ ਹੈ ਸੇਵਾ ਜਿਹੜੀ ਜਿੰਨਾ ਚਿਰ ਪ੍ਰਮਾਤਮਾ ਕਹੂਗਾ ਨਿਰੰਤਰ ਜਾਰੀ ਰਹੂਗੀ ਧੰਨਵਾਦ